ਬੀਕਵਾਰੀ ਫੇਰ ਮਸੀਹ ਭਾਈ ਚਾਰੇ ਦੀ ਜਿੱਤ ਹੋਈ ਹੈ ਔਰ ਆਪਾਂ ਸਾਰਿਆਂ ਤੋਂ ਪਤਾ ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਪੁਛੇ ਰਾਤੀ ਅਨਸਰ ਜੋ ਮਸੀਹ ਭਾਈ ਚਾਰੇ ਦੇ ਖਿਲਾਫ ਟਿਕਾ ਟਿਕੜੀਆਂ ਕਰ ਰਿਹਾ ਸੀ ਜੋ ਮਸੀਹ ਭਾਈ ਚਾਰੇ ਦੇ ਪਾਸਟਰ ਨੂੰ ખોટી ਦੱਸ ਰਿਹਾ ਸੀ ਚਰਚਾਂ ਨੂੰ ખોટી ਦੱਸ ਰਿਹਾ ਸੀ ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈ ਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਹੈ ਔਰ ਅੱਜ ਫੇਰੇ ਅਸੀਂ ਦੇਖਿਆ ਵਿਪਰਸ਼ਾਸ਼ਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਬੜੀ مصیبہ ਹੀ ਕਰਦੇ ਜਿੱਤਿਆ ਬੇਸ਼ੱਕ ਉਹ ਬੰਦੇ ਹੁਣ ਅੱਗੇ ਕੋਰਟ ਦਾ ਕੰਮ ਹੈ ਆ ਬੰਦੇ ਜਮਾਨਤ ਲਵੇ ਜੋ ਮਰਜ਼ੀ ਕਰੇ ਮਗਰ ਅਸੀਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਮੁجهه مصیਭਾ ਹੀ ਕਰਦੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ ਔਰ ਮੈਨੂੰ ਵੀ ਮਨੋਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਬਿਚੇਰਦੇ ਸਾਹਿਬ ਨੇ ਤੇ ਕਾਰਵਾਈ ਕਰੋ ਪਰ ਸਰਕਾਰ ਨੂੰ ਅਸੀਂ ਅਧਿਆਪ ਕੀਤੀ ਵੀ ਇਸ ਬੰਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਵਾ ਪਰ ਇੱਕ ਕੋਲ ਦਿੱਤੀ ਗਈ ਸੀ ਸਮੁੱਚੇ ਮੁਸੀਬਾਈ ਚਾਰੇ ਵੱਲੋਂ ਵੀ ਸੋਮਵਾਰ ਨੂੰ ਜਲਦ ਤਰ ਪੀਪੀ ਕਿਉਂਕ ਬੰਦ ਕੀਤਾ ਜਾਵੇਗਾ ਉਹਨੇ ਸਮੁੱਚੇ ਮੁਸੀਬਾਈ ਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕੋਲ ਸੀ ਉਹਨੂੰ ਮਤਲਬੇ ਕੀਤਾ ਜਾਂਦਾ ਵਾ ਪਰ ਵੀਰਵਾਰ ਨੂੰ ਕਮਰਾ ਚੱਤ ਵਿੱਚ ਸਾਰੇ ਇਕੱਠੇ ਹੋਵੋ ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਉਹਨਾਂ ਤੇ ਕਿੱਦਾਂ ਕਾਰਵਾਈਆਂ ਗਾਂ ਲ ਕੀਤੀ ਜਾਵੇ ਓ ਮੈਂ ਇੱਕ ਗੱਲ ਸਾਫ਼ ਕਰ ਦਿਆਂ ਜਿਹੜੇ ਲੋਕ ਆਫੀਰ ਭਾਈਚਾਰ ਫਰਾਂਜ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚ ਔਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾਰ ਬਣਾ ਚੁੰਦੇ ਨੇ ਉਹਨਾਂ ਦੀ ਮੰਚਾ ਕਦੀ ਪੂਰੀ ਨਹੀਂ ਕੀਤੀ ਜਾਏਗੀ। ਔਰ ਅਸੀਂ ਸਾਰੇ ਮਿਲ ਬੱਟ ਕੇ ਰਹਿੰਦੇ ਆਂ। ਹਿੰਦੂ, ਮੁਸਲਮ, ਸਿੱਖੀ, ਜ਼ਾਈ ਸਾਰੇ ਨੇ ਭਾਈ ਭਾਈ। ਔਰ ਜਿੱਦਾਂ ਅਸੀਂ ਮਸੀਹ ਭਾਈ ਚਰਨ ਲਈ ਕੰਮ ਕੀਤਾ, ਇਦਾਂ ਅਸੀਂ ਮੁਸਲਿਮ ਭਾਈ ਚਰਨ ਲਈ ਵੀ ਕੰਮ ਕਰਾਂਗੇ। ਜੈਲੀ ਭਾਈ ਚਰਨ ਲਈ, ਬੁੱਢੀ ਭਾਈ ਚਰਨ ਲਈ ਕੰਮ ਕਰਾਂਗੇ। ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈ ਚਰਨ ਦੀ ਔਰ ਮਨੋਰੀਟੀ ਦੇ ਰੱਖਿਆ ਕਰਨ ਲਈ ਖੜਾ ਕੀਤਾ। ਔਰ ਮੇਰੇ ਨਾਲ ਅੱਗੇ ਸਾਡੇ ਕ੍ਰਿਸਚਨ ਮੂਵਮੈਂਟ ਨੂੰ ਉਮੀਦ ਮਸੀਹੀ ਆਏ ਨੇ ਮੈਂ ਉਹਦਾ ਵੀ ਧੰਨਵਾਦ ਕਰਦਾ। ਪੀਟਰ ਬਲੰਦਪੁਰੀਆ ਜੀ ਆਏ ਨੇ ਵਕ ਵਕ ਜਿੱਥੇ ਬੰਦੀਆਂ ਤੇ ਸਾਡੇ ਭਰਾ ਆਏ ਨੇ ਸਾਡੀਆਂ ਭੈਣਾਂ ਆਈਆਂ ਨੇ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਔਰ ਅਸੀਂ ਪੰਜਾਬ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹੀ ਭਾਈਚਾਰੇ ਨੂੰ ਜਾਂ ਮਨੋਰਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ ਅਗਰ ਕੋਈ ਤੰਗ ਪਰੇਸ਼ਾਨ ਕਰੇਗਾ ਜਤਿੰਦਰ ਮਸੀ ਗੌਰਵ ਚੇਅਰਮੈਨ ਮਨੋਰਟੀ ਕਮਿਸ਼ਨ ਜੱਟ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬੰਦ ਕਾਨੂੰਨੀ ਕਾਰਵਾਈ ਕਰਵਾਏਗਾ ਸਾਦੇ ਨਾਲ ਮਿਲ ਕੇ ਕਰਨ ਜਾ ਰਿਹਾ ਵੀ ਜਿਹੜਾ ਸਾਡਾ 크ਿਸਮਿਸ ਆ ਰਿਹਾ ਸਾਡੀ ਸ਼ੋਭਾ ਯਾਤਰਾ ਜਿਹੜੀਆਂ ਨਿਕਲੀਆਂ ਵਾ ਅਗਰ ਕੋਈ ਉਹਨਾਂ ਦੇ ਉੱਪਰ ਟਿਕਾ ਟਿਕ ਨਹੀਂ ਕਰਦਾ ਵਾ ਜਾਂ ਸਾਡੇ ਮਸੀਹ ਭਾਈ ਕਰਨ ਤੱਕ ਪਰੇਸ਼ਾਨ ਦੀ ਗੱਲ ਕਰਦਾ ਵਾ ਤੇ ਫੌਰਨ ਤੋੜ ਤੇ ਉਹਨਾਂ ਦੇ ਉੱਪਰ ਬਾਨੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੇ ਸਲਾਕਾ ਪਿੱਛੇ ਸੁਟਿਆ ਜਾਵੇ ਸੋ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇੱਕ ਵਾਰੀ ਫੇਰ ਪ੍ਰਸ਼ਾਸਨ ਦਾ ਧੰਨਵਾਦ ਕਰ ਰਹੇ ਆ ਲਗੋ ਮੁਸੀਬ ਭਾਈ ਕਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਦੇ ਵੀ ਕੀਤਾ ਹੁਣਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਮਾਨ ਜਗ ਕੋਰ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆਂ ਸਾਰੇ ਧਰਮਾਂ ਨਾਲ ਲੈ ਕੇ ਚੱਲਣ ਵਾਲੇ ਲੋਕ ਆਂ ਅਸੀਂ ਕਦੀ ਬਰਦਾਸ਼ਤ ਕਰਾਂਗੇ ਵੀ ਪੰਜਾਬ ਦੀ ਪ੍ਰੌਤਾ ਨੂੰ ਅਖੰਡਾਂ ਨੂੰ ਕੋਈ ਢਾਹ ਲਾਵੇ ਅਗਰ ਕੋਈ ਸਾਡੇ ਪੰਜਾਬ ਦੀ ਅਖੰਡਾਂ ਨੂੰ ਢਾਹ ਲਾਊਗਾ ਉਹਨਾਂ ਦੇ ਆਪਣੇ ਤੇ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਫੋਏ ਮੈਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ ਸਾਰੀ ਮੇਰੇ ਵੱਲ ਬਹਿਨ ਜੀ ਧੰਨਵਾਦ। ਅੱਲੇ ਨੀਣਾ